ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਹ ਆ ਮੈਂ ਬੰਨਿਆ ਇਹ ਕਾਲਾ ਹਾਂ ਫਟਕਾ ਜਿਹਾ, ਸਹਿਜ ਨੇ ਵੀ ਬੰਨਿਆ ਮੇਰੀ ਰੀਸ 'ਚ। ਬਾਹਰ ਨਾ ਹਵਾ ਚੱਲ ਰਹੀ ਹੈ। ਇਹ ਵੀ ਅੱਜ ਦਾ ਹੀ ਵਲੋਗ ਹੈ, ਇਹ ਵੀਹ ਤਰੀਕ ਦੇ ਵਲੋਗ ਹੈ। ਪੰਜ ਵੱਜ ਕੇ ਗਿਆਰਾਂ ਮਿੰਟ ਤੇ ਸ਼ੁਰੂ ਕੀਤਾ ਮੈਂ ਅੱਜ ਇਹ, ਠੀਕ ਹੈ ਜੀ। ਇਹ ਵੀ ਅੱਜ ਦਾ ਹੀ ਵਲੋਗ ਹੈ, ਬਟ ਆਊਗਾ ਇਹ ਅੱਜ ਪਾਇਆ ਮੈਂ, ਕੱਲ੍ਹ ਦਾ ਵਲੋਗ ਹੈ ਇਹ, ਕੱਲ੍ਹ ਦਾ ਹਿੱਸਾ ਹੀ ਹੈ, ਕੱਲ੍ਹ ਬਣਾਇਆ ਤਾਂ ਮੈਂ ਅੱਜ ਆਇਆ, ਠੀਕ ਹੈ।
ਨਵਪ੍ਰੀਤ ਦਾ ਆ ਗਿਆ ਸੀਗਾ ਜੀ ਫੋਨ ਮੈਨੂੰ, ਮੈਂ ਫੋਨ ਤੇ ਲੱਗੀ।
ਇੱਕੀ ਤਰੀਕ ਨੂੰ ਆਇਆ। ਤੇ ਅੱਜ ਮੈਂ ਫਟਕਾ ਬੰਨਿਆ ਹੋਇਆ, ਮੈਂ ਤਾਂ ਬੰਨਿਆ ਕਿਉਂਕਿ ਬਾਹਰ ਹਵਾ ਚੱਲਦੀ ਹੈ, ਟੋਪੀ ਲੈ ਨਹੀਂ ਹੁੰਦੀ, ਟੋਪੀ ਤੇ ਨਾ ਕਣਤ ਹੁੰਦੀ, ਮੇਰੇ ਨਾ ਇੱਥੇ ਦਾਣੇ ਜਿਹੇ ਹੋ ਗਏ ਉਹਨਾਂ ਨਾਲ, ਹੁਣ ਨਹੀਂ ਮੇਰੇ ਤੇ ਲਏ ਹੋਣੇ ਟੋਪੀ। ਸਾਰੀ ਕਰਸਾਤ ਨੂੰ ਮੇਰੇ ਸਿਰ ਤੇ ਇਹ ਦਿਖਣਾ ਹੁਣ, ਸਾਰੀ ਕਰਸਾਤ ਦਿਖੂਗਾ ਇਹ ਬੰਨਿਆ ਹੋਇਆ। ਮੈਂ ਸਿਰ ਨੰਗਾ ਨਹੀਂ ਕਰਦੀ ਜ਼ਿਆਦਾਤਰ ਸਾਹਮਣੇ, ਕਿਉਂਕਿ ਨਿਸ਼ਾਨ ਸਾਹਿਬ ਲੱਗਿਆ ਹੋਇਆ ਸਾਹਮਣੇ ਹੀ ਲੱਗਿਆ ਹੋਇਆ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਗੁਰਦੁਆਰਾ ਸਾਹਿਬ ਸਮਾਂ ਹੀ ਆਪਣਾ ਨੇੜੇ ਹੈ। ਉੱਠਦੇ ਬਹਿੰਦੇ ਸ਼ਾਮ ਸਵੇਰੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਹਨਾ। ਜਦ ਮੈਂ ਸਿਰ ਨਹਾਉਂਦੀ ਹਾਂ ਬਸ ਸੁਕਾਉਣ ਤੱਕ ਰੱਖ ਲੈਂਦੀ ਹਾਂ ਨੰਗਾ, ਉਹ ਤੋਂ ਬਾਅਦ ਮੈਂ ਫਿਰ ਦੁਬਾਰਾ ਆਪਣਾ ਕਵਰ ਕਰ, ਸਿਰ ਨਹੀਂ ਕਹਿੰਦਾ ਨੰਗਾ ਰੱਖਣਾ ਚਾਹੀਦਾ, ਬਾਣੀ 'ਚ ਵੀ ਆਇਆ ਵਾ ਨਾ ਇਹ, ਸਿਰ ਨੰਗਾ ਨਹੀਂ ਹੋਣਾ ਚਾਹੀਦਾ ਕਦੇ ਵੀ। ਸਿਰ ਨੰਗਾ ਤੁਹਾਨੂੰ ਪਤਾ ਕਿੰਨਾ ਦਾ ਹੁੰਦਾ, ਪਤਾ ਹੀ ਹੈ ਨਾ ਫਿਰ ਸਿਰ ਨੰਗਾ ਕੌਣ ਰੱਖਦੇ ਹੁੰਦੇ ਆ। ਤੇ ਅੱਜ ਦਾ ਵਲੋਗ ਅੱਜ ਦਾ ਹੀ ਹੈ ਇਹ, ਮਤਲਬ ਵੀਹ ਤਰੀਕ ਦਾ ਹੀ ਹੈ, ਠੀਕ ਹੈ ਜੀ। ਤੇ ਇੱਕੀ ਤਰੀਕ ਨੂੰ ਇਹ ਅੱਜ ਮੈਂ ਮਤਲਬ ਇੱਕੀ ਤਰੀਕ ਨੂੰ ਇਹਨੂੰ ਅਪਲੋਡ ਕਰ ਰਹੀ ਹਾਂ, ਹੁਣ ਸ਼ਾਮ ਨੂੰ ਹੀ ਮੈਂ ਉਹ ਕਰ ਰਹੀ ਹਾਂ ਇਹਨੂੰ। ਤੇ ਹੁਣ ਟਾਈਮ ਪੰਜ ਚੌਂਤੀ ਹੋਏ ਵੇ ਆ। ਤੇ ਤੁਹਾਨੂੰ ਮੈਂ ਬਾਹਰ ਦਾ ਦਿਖਾ ਦਿੰਦੀ, ਬਾਹਰ ਹਵਾ ਚੱਲ ਰਹੀ ਹੈ। ਸਹਿਜ ਨੇ ਵੀ ਮੇਰੀ ਰੀਸ 'ਚ ਬੰਨੇ ਆ, ਮੇਰੇ ਵੀ ਬੰਨ, ਕਹਿੰਦੀ ਮੇਰੇ ਵੀ ਬੰਨ, ਉਹਦੇ ਬੰਨਿਆ ਕੱਟ ਕੇ ਬਣਾਇਆ ਫਿਰ ਉਹਦੇ ਲਈ ਫਟਕਾ। ਮੈਂ ਲਾਈਨਿੰਗ ਲਿਆਂਦੀ ਹੋਈ ਸੀ ਸੂਟ ਦੀ, ਉਹ ਕੱਟ ਕੇ ਫਿਰ ਉਹਨੂੰ ਬਣਾਇਆ ਮੈਂ। ਤੇ ਬੈੱਡ ਵੀ ਚੇਂਜ ਕਰਨੇ, ਬੈੱਡ ਇਸ ਸਾਈਡ ਬੈੱਡ ਲਾਣੇ ਆ ਮੈਂ, ਇਸ ਸਾਈਡ ਲਾਣੇ ਆ ਬੈੱਡ। ਆ ਸਾਹਮਣੇ ਬਾਰੀ ਆਪਣੀ, ਆਹ ਪੱਖਾ ਹੀ ਉੱਪਰ ਚੱਲੂਗਾ, ਇਹ ਵੀ ਸਫਾਈ ਮੰਗ ਰਿਹਾ, ਸਫਾਈ ਕਰਦੀ ਹੈ ਇਹਦੀ ਵੀ ਸਫਾਈ ਕਰੂੰਗੀ। ਪਤਾ ਨਹੀਂ ਕਿਉਂ ਇੰਨਾ ਗਰਦ ਆ ਜਾਂਦਾ। ਹੁਣ ਦੀਵਾਲੀ ਨੂੰ ਕਰਿਆ ਮੈਂ ਸਾਫ਼, ਇਹ ਤੁਸੀਂ ਝੂਠ ਮੰਨੋਗੇ, ਮੈਂ ਸਮਕਾ ਭੁੱਲ ਗਈ ਲਾਣੇ ਆ ਤੇ ਉਹ ਨਹੀਂ ਮਿਲਦੇ ਹੈਗੇ ਲਿਫਾਫੇ, ਮੈਂ ਉਹ ਜਾਂ ਫਿਰ ਅਖਬਾਰ ਲਪੇਟ ਦਿੰਦੀ ਹੁੰਦੀ ਹਾਂ, ਰਬੜਾਂ ਲਾ ਦਿੰਦੀ ਹੁੰਦੀ ਉੱਪਰ। ਹੁਣ ਕ- ਘੋੜੀ ਵੀ ਲੈ ਗਏ, ਘੋੜੀ ਹੈਗੀ ਤੀ ਪਹਿਲਾਂ, ਹੁਣ ਉਹ ਭਾਈ ਘੋੜੀ ਲੈ ਗਏ ਆਪਣੀ ਚੱਕ ਕੇ, ਜਿਹੜੇ ਪੇਂਟ ਕਰਨੇ ਵਾਲੇ ਹੁੰਦੇ ਆ। ਹੁਣ ਤਾਂ ਇਹੀ ਦਿਖਣਾ ਤੁਹਾਨੂੰ। ਆਹ ਤਾਂ ਚਲੋ ਹੋਆ, ਮੈਂ ਉਹ ਲੈ ਕੇ ਆਊਂ, ਗੁਰਦੁਆਰਾ ਸਾਹਿਬ ਜਾਊਂਗੀ ਫਿਰ ਉੱਥੋਂ ਲੈ ਕੇ ਆਊਂਗੀ ਆ ਬੰਨਣੇ ਵਾਲਾ, ਫਿਰ ਬੰਨ ਕੇ ਰੱਖੀ ਕਰਨਾ। ਤੁਹਾਨੂੰ ਬਾਹਰ ਦਾ ਵਿਊ ਦਿਖਾ ਦਿੰਦੀ ਥੋੜ੍ਹਾ ਜਿਹਾ। ਫਿਰ ਸਵੇਰੇ ਦੇਖੂੰਗੀ ਜੇ ਸਹਿਜ ਠੀਕ ਰਹੀ ਤਾਂ ਸਕੂਲ ਭੇਜੂੰਗੀ ਇਹਨੂੰ ਜ਼ਰੂਰ। ਦੋ ਦਿਨ ਹੋ ਗਏ ਮੇਰਾ ਬੱਚਾ ਸਕੂਲ ਨਹੀਂ ਗਿਆ। ਉਲਟੀਆਂ ਕਰਦੀ ਹੈ ਮੈਨੂੰ ਨਾ, ਉਲਟੀਆਂ ਪਤਾ ਇਨਫੈਕਸ਼ਨ ਕਿਉਂ ਹੁੰਦੇ, ਬੱਕਰੀਆਂ ਕਰਕੇ ਹੁੰਦੇ ਆ ਇਹਨੂੰ। ਮੈਂ ਇਹਨੂੰ ਕਦੇ ਸਰਦੀ ਜ਼ੁਕਾਮ ਨਹੀਂ ਹੋਣ ਦੇ, ਆਪਣੇ ਬੱਚੇ ਨੂੰ ਠੰਡ ਨਹੀਂ ਹੋਣ ਮੈਂ ਲੱਗਣ ਦੀ, ਛਾਤੀ ਜਾਮ ਨਹੀਂ ਇਹਦੀ ਹੋਣ ਦਿੱਤੀ ਕਦੇ ਵੀ। ਹੁਣ ਇਹ ਬੱਕਰੀਆਂ ਕੋਲ ਜਾਂਦੀ ਹੈ, ਕਈ ਵਾਰ ਕੋਈ ਚੀਜ਼ ਖਾਂਦੀ ਹੁੰਦੀ, ਪਹਿਲਾਂ ਉਹਨਾਂ ਨੂੰ ਖਿਲਾਊਗੀ ਫਿਰ ਆਪ ਖਾਊਗੀ। ਉਹ ਦੇਖੋ ਮੇਰੀ ਮਾਂ ਮੈਨੂੰ ਦੇਖਦੀ ਹੈ। ਲੋਕੀ ਕਹਿੰਦੇ ਮਾਂ ਮੈਂ ਤੇਰੇ ਵਰਗੀ ਹਾਂ, ਮੈਨੂੰ ਕਈ ਤਾਂ ਕਹਿੰਦੇ ਮੈਂ ਮਾਸੀ ਵਰਗੀ। ਮੈਂ ਫੋਟੋ ਪਾਉਂਗੀ ਆਪਣੀ ਮਾਸੀ, ਤੁਸੀਂ ਦੱਸਿਓ ਮੈਂ ਆਪਣੀ ਮਾਸੀ ਵਰਗੀ ਹਾਂ ਜਾਂ ਆਪਣੀ ਮਾਂ ਵਰਗੀ ਹਾਂ, ਠੀਕ ਹੈ। ਚਲੋ ਤੁਹਾਨੂੰ ਬਾਹਰ ਦਾ ਦਿਖਾਉਂਦੀ, ਬਾਹਰ ਕਿੰਨੀ ਹਵਾ ਚੱਲਦੀ ਹੈ ਬਾਈ।
ਦੇਖੋ ਘੁੱਗੀਆਂ ਫਿਰਦੀਆਂ। ਦੇਖੋ ਬਾਹਰ ਦਾ ਵਿਊ ਹੈ ਇਹ। ਹਵਾ ਚੱਲਦੀ ਹੈ ਬਾਹਰ, ਸਾਈਕਲ ਹੀ ਸਾਈਕਲ ਦੀ ਉਹ ਖੜੀ ਹੈ, ਦੇਖੋ ਕਿੱਥੇ ਖੜੀ ਹੈ ਸਾਈਕਲ। ਹੁਣ ਤਾਂ ਫਿਰ ਵੀ ਘੱਟ ਗਈ ਹਵਾ, ਬਹੁਤ ਜ਼ਿਆਦਾ ਘੱਟ ਗਈ। ਬੱਦਲ ਦੇਖੋ ਕਿੰਨੇ ਹੈ। ਸਵੇਰ ਦੀ ਲਾਈਟ ਨਾ ਹੁਣ ਆਈ ਹੈ, ਹੁਣ ਲਾਈਟ ਆਈ ਹੈ ਸਵੇਰ ਦੀ। ਕੱਦੀ ਗਈ ਵੀ ਲਾਈਟ, ਪਤਾ ਨਹੀਂ ਕਿੱਧਰ ਹੈ, ਚਾਨਣਾ ਹੀ ਨਹੀਂ ਆ ਰਿਹਾ। ਸਾਨੂੰ ਨਹੀਂ ਮਿਲਿਆ ਰਾਜੇ ਕੁਛ। ਆਪਣਾ ਭੋਲੂ ਆ ਜੀ, ਇਹ ਬਹੁਤ ਸਾਊ ਹੈ, ਮਾਰਦਾ ਨਹੀਂ ਸੀ। ਉਹ ਬੱਕਰੀਆਂ ਆਪਣੀਆਂ, ਉਹਦਾ ਝੁੱਠਾ ਖਾਈ ਜਾਂਦੀ ਇਹ। ਕਿੱਥੇ ਗਈ ਇਹ ਹੁਣ? ਸਹਿਜ ਬਾਹਰ ਗਈ ਹੋਈ ਹੈ ਮੈਨੂੰ ਲੱਗਦਾ ਕਿਤੇ। ਉਹ ਦੇਖੋ ਬਾਹਰ ਸਰੋਂ। ਹੈਲੋ ਹਾਂਜੀ, welcome to. ਅੱਜ ਇਹ ਦਿਨ ਦੀ ਸ਼ੁਰੂਆਤ ਅਗਲੇ ਦੀ, ਬਾਰਾਂ ਵਜੇ ਹੋਏ ਪੂਰੇ ਤੇ ਇੱਕੀ ਤਰੀਕ ਦੀ ਵਲੋਗ ਹੈ ਇਹ। ਉਹ ਕੱਲ ਵੀਹ ਵੀਹ ਤਰੀਕ ਦੀ ਵੀਡੀਓ ਤੀ, ਕੱਲ ਦੀ ਸੀਗੀ, ਅੱਜ ਦੀ। ਅੱਜ ਮੈਂ ਬਣਾ ਰਹੀ ਹਾਂ ਮਲਾਈ ਦਾ ਘੀ, ਮਲਾਈ ਨਾਲ ਘੀ ਬਣਾ ਰਹੀ ਹਾਂ ਤੇ ਦੇਖਾਂਗੇ ਕਿੰਨਾ ਘੀ ਬਣਦਾ ਅੱਜ। ਤੇ ਜਿਹੜਾ ਤੁਸੀਂ ਕੱਲ ਵਲੋਗ ਵੇਖਿਆ ਤਾਂ ਹਨਾ, ਤੁਸੀਂ ਵਲੋਗ ਵੇਖਿਆ ਹੋਊਗਾ, ਮੈਂ ਸ਼ੁਕਰੀਆ ਵੀ ਕਰਦੀ ਹਾਂ। ਤੇ ਮੈਂ ਆ ਸਕਰੀਨਸ਼ਾਟ ਪਾਉਂਦੇ ਆ, ਇਹ ਨਾ ਕਿਸੇ ਮੇਰੇ ਖਸਮ ਖਾਸ ਨੇ ਕਰਵਾਏ ਹੋਏ ਨੇ ਕਮੈਂਟ, ਜਿਹਦੇ ਅੱਗ ਲੱਗ ਗਈ ਸੁਣ ਕੇ, ਜਿਹਨੂੰ ਜਿਹਦੇ ਉੱਤੇ ਇਹ ਢੁੱਥੀ ਹੈ, ਮਤਲਬ ਗਿਰੀ ਹੈ ਜਾ ਕੇ ਵੀਡੀਓ। ਕਹਿੰਦੇ ਆਪ ਬੈਗ ਚੱਕ ਚੱਕ ਕੇ ਆਉਂਦੇ ਆ, ਫਲਾਣਾ ਢਮਕਾਣਾ। ਸੱਚੀਆਂ ਗੱਲਾਂ ਸੁਣਨੀ ਔਖੀਆਂ, ਸੱਚਾ ਸਹਿਣਾ ਬਹੁਤ ਔਖਾ ਹੈ, ਠੀਕ ਹੈ ਨਾ। ਬਹੁਤ ਚੁੱਭੀ ਹੈ ਜੀ ਇਹ ਵੀਡੀਓ। ਕਿਸੇ ਇੱਕ ਦੇ ਜਾ ਕੇ ਕਮੈਂਟ ਕਰਾਇਆ, ਫੇਕ ਆਈਡੀ ਬਣਾ ਕੇ, ਫੇਕ ਆਈਡੀ ਬਣਾ ਕੇ ਕਮੈਂਟ ਕਰਾਇਆ, ਆਪਣੇ ਪੁੱਤ ਤੋਂ ਲਿਖਾਇਆ। ਆਪ ਤਾਂ ਲਿਖਣਾ ਆਉਂਦਾ ਨਹੀਂ, ਸਿਰਫ ਬੋਲਣਾ ਆਉਂਦਾ। ਘਰ ਜਾੜਨੇ ਆਨੇ ਦੋਇਆਂ ਦੇ। ਮੈਂ ਆਉਂਦੀ ਹਾਂ, ਸਹਿਜ ਦੀ ਪੋਟੀ ਆ ਗਈ ਸਹਿਜ ਦੀ। ਮੈਂ ਆਉਂਦੀ ਹਾਂ ਵਾਪਸ ਤੇ ਮੈਂ ਮਲਾਈ ਧਰੀ ਹੋਈ ਹੈ, ਇਹਨੂੰ ਕੱਟ ਕਰਕੇ ਜਾਂਦੀ ਹਾਂ, ਮਿਲਦੀ ਹਾਂ ਆ ਕੇ ਤੁਹਾਨੂੰ, ਠੀਕ ਹੈ। ਫਿਰ ਕਰਦੇ ਹਾਂ ਗੱਲਾਂ ਖਾਸਮ ਖਾਸ। ਮਲਾਈ ਧਰੀ ਹੋਈ ਹੈ, ਓਏ ਮਲਾਈ ਧਰੀ ਹੋਈ ਹੈ, ਦੇਖਦੇ ਹੋਈ ਹੈ ਜੀ। ਅੱਜ ਧੁੱਪ ਬਹੁਤ ਸੋਹਣੀ ਦੇਖੋ, ਅੱਜ ਹਵਾ ਵੀ ਨਹੀਂ ਹੈਗੀ, ਬਿਲਕੁਲ ਬੰਦ ਹੈ। ਅੱਜ ਹਵਾ ਨਹੀਂ ਹੈ ਜਮਾਂ ਵੀ, ਮਾੜੀ ਮੋਟੀ ਚੱਲ ਰਹੀ ਹੈ, ਇੰਨੀ ਖਾਸ ਨਹੀਂ। ਕੱਲ੍ਹ ਤਾਂ ਹਵਾ ਨੇ ਬਹੁਤ ਧੂੜਾਂ ਪੱਟੀਆਂ। ਆਹ ਦੇਖੋ, ਆਹ ਤਰਪਾਲ ਗਿਰ ਗਈ ਉੱਡ ਕੇ, ਰਾਤ ਦੇਖੀ ਹੋਊਗੀ ਤੁਸੀਂ।
ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗੁਆਂਢ ਚ ਕਦੇ ਨਾ ਲੜੀਏ। ਹਾਂਜੀ, ਮੈਂ ਆ ਚੁੱਕੀ ਹਾਂ, ਸਹਿਜ ਪੋਟੀ ਕਰਕੇ ਆ ਚੁੱਕੀ ਹਾਂ ਅਤੇ ਆਹ ਮਲਾਈ ਧਰੀ ਹੋਈ ਆ। ਮੈਂ ਥੋੜ੍ਹੇ ਟਾਈਮ ਇਹਦੇ ਕੋਲ ਬੈਠਣਾ ਪੈਂਦਾ ਆਪਾਂ ਨੂੰ, ਤੁਹਾਨੂੰ ਪਤਾ ਹੀ ਹੈ ਫਿਰ, ਕਿਉਂਕਿ ਇਹ ਅੱਗ ਛੇਤੀ ਫੜਦੀ ਹੈ ਬਾਹਰ ਨਿਕਲਦੀ। ਥੋੜ੍ਹੇ ਟਾਈਮ ਇਹਦੇ ਕੋਲ ਬੈਠਣਾ ਪੈਂਦਾ ਜਿੱਥੇ ਰਿੱਝਣ ਨਾ ਲੱਗ ਜਾਵੇ, ਹੈ ਨਾ। ਮਲਾਈ ਦੇ ਆਪਾਂ ਨੂੰ ਕੋਲ ਬੈਠਣਾ ਪੈਂਦਾ। ਅਤੇ ਮੈਂ ਗੱਲ ਕਰਦੀ ਤੀ ਕੱਲ੍ਹ ਵਾਲੇ ਵਲੋਗ ਦੀ। ਤੀਰ ਸਿੱਧਾ ਟਿਕਾਣੇ 'ਤੇ ਲੱਗਿਆ ਜਾ ਕੇ, ਜਿੱਥੇ ਲੱਗਣਾ ਚਾਹੀਦਾ ਤਾਂ। ਕੁਝ ਜਨਾਨੀਆਂ ਆਪਣੇ ਆਪ ਨੂੰ ਅਕਲ ਵਾਲੀ ਸਮਝਦੀਆਂ, ਨਾ ਤਾਂ ਭਾਈਆਂ ਦੇ ਘਰ ਵਸਣ ਦਿੰਦੀਆਂ ਜਨਾਨੀਆਂ, ਨਾ ਉਹ ਨਣਦਾਂ ਦੇ ਘਰ ਵਸਣ ਦਿੰਦੀਆਂ। ਮੇਰੀ ਮਾਂ ਨੂੰ ਬੇਸੂਰੀ ਦੱਸਦੀ ਤੀ ਕੋਈ, ਕਿਸੇ ਨੇ ਮੇਰੀ ਮਾਂ ਨੂੰ ਕਿਹਾ ਬੇਸੂਰੀ ਤੀ, ਅਕਲ ਵਾਲੀ ਨਹੀਂ ਤੀ। ਮੇਰੀ ਮਾਂ ਨੇ ਇੱਕ ਵਾਰ ਪੁੱਤ ਵਿਆਹਿਆ, ਇੱਕੋ ਵਾਰ ਉਹਦਾ ਘਰ ਵਸ ਰਿਹਾ, ਠੀਕ ਹੈ ਨਾ। ਜਿਨ੍ਹਾਂ ਦੀ ਅਕਲ ਵਾਲੀ ਮਾਇਆ ਨਾ, ਚਾਰ ਤਿੰਨ ਤਿੰਨ ਵਾਰ ਵਿਆਹ ਕਰਕੇ ਨਾ ਪੁੱਤਾਂ ਦੇ, ਤਾਂ ਵੀ ਨਾ ਤਾਂ ਰੋਟੀਆਂ ਖਾ ਰਹੀ ਉਹਨਾਂ ਦੇ ਹੱਥਾਂ ਦੀ, ਨਾ ਘਰ ਵਸ ਰਹੇ ਹੈ, ਠੀਕ ਹੈ ਨਾ। ਦੂਜੀ ਵਾਰੀ ਵੀ ਜ਼ੋਰ ਲਾਇਆ ਹੋਇਆ ਜਨਾਨੀ ਨੇ ਘਰ ਉਜਾੜਨ ਨੂੰ। ਜਿਨ੍ਹਾਂ ਦੀ ਅਕਲ ਵਾਲੀ ਮਾਇਆ ਨਾ, ਉਹਨਾਂ ਦੇ ਪੁੱਤਾਂ ਦੇ ਘਰ ਖਾਲੀ ਪਏ ਹੈ। ਲੱਕ ਮਾਰ ਮਾਰ ਕੇ ਤੁਰਦੀ ਹੈ। ਮੇਰੀ ਮਾਂ ਨੇ ਤਾਂ ਆਪਣੀ ਨੂੰਹ ਤੋਂ ਸੇਵਾ ਕਰਾਈ ਹੈ, ਕਰੀ ਹੈ, ਉਹਨਾਂ ਦੀ ਨਹੀਂ ਹੋ ਰਹੀ। ਉਹਨਾਂ ਨੂੰ ਜਿਹੜੇ ਮਾਰਦੇ ਤੇ ਮੇਰੀ ਮਾਂ ਨੂੰ ਕਹਿੰਦੇ ਤੇ ਇਹਨੇ ਜਿਹਨੇ ਮਾੜਾ ਟਾਈਮ ਦੇਖਿਆ ਹੁੰਦਾ ਨਾ, ਉਹ ਮਾੜੇ ਟਾਈਮ ਨੂੰ ਯਾਦ ਰੱਖਦਾ। ਜਿਹੜਾ ਮਾੜੇ ਟਾਈਮ 'ਚ ਲੰਘਿਆ ਹੁੰਦਾ ਨਾ, ਉਹ ਨਾ ਮਾੜਾ ਟਾਈਮ ਪਤਾ ਹੁੰਦਾ ਕਿਹੋ ਜਿਹਾ ਹੁੰਦਾ। ਮੇਰਾ ਮੇਰੇ ਬਾਪ ਸ਼ਰਾਬੀ ਦਾ, ਸ਼ਰਾਬ ਪੀਂਦਾ ਤਾ ਉਹ। ਮੇਰੀ ਮਾਂ ਨੇ ਉਹਦੇ ਨਾਲ ਟਾਈਮ ਕੱਟਿਆ। ਮੇਰੀ ਮਾਂ ਦਾ ਭਾਈ ਪੈਂਤੀ ਕਿੱਲਿਆਂ ਦਾ ਮਾਲਕ ਹੈ, ਪਰ ਉਹਨੇ ਪੰਜ ਕਿੱਲਿਆਂ ਦੇ ਟਾਈਮ ਕੱਢਿਆ ਆ ਕੇ, ਠੀਕ ਹੈ। ਫਿਰ ਮੇਰਾ ਬਾਪ ਸ਼ਰਾਬ ਪੀਂਦਾ ਤਾ, ਮੇਰੀ ਮਾਂ ਨੂੰ ਇਹ ਗੱਲ ਮਾਇੰਡ 'ਚ ਤੀ। ਮੇਰੇ ਭਾਈ ਨੂੰ ਕਦੇ ਮੇਰੀ ਮਾਂ ਨੇ ਸੱਤ ਵਜੇ ਤੋਂ ਬਾਅਦ ਘਰ ਤੋਂ ਬਾਹਰ ਨਹੀਂ ਤਾਂ ਰਹਿਣ ਦਿੱਤਾ ਕੁਆਰਾ ਦਾ। ਜਦ ਉਹ ਐਂ ਕਹਿੰਦੇ ਡਰਦੀ ਤੀ ਵੀ ਇਹ ਵੀ ਜੇ ਹਿੱਲ ਗਿਆ ਨਾ ਨਸ਼ੇ 'ਚ, ਬੇਗਾਨੀ ਧੀ ਲਈ ਔਖਾ ਹੋਣਾ, ਕਿਉਂਕਿ ਉਹਨੇ ਟਾਈਮ ਕੱਢਿਆ ਤਾ। ਜਿਹੜੀ ਅਕਲਾਂ ਦਿੰਦੀ ਹੈ ਨਾ ਦੂਏ ਨੂੰ, ਆਹ ਮੇਰੀ ਮਾਂ ਦਾ ਹੀ ਆਹ ਪੁੱਤ ਵੀ ਆਹ ਇੱਥੇ ਤੱਕ ਰੱਖਿਆ ਹੋਇਆ। ਮੇਰੇ ਭਾਈ ਨੇ ਕਦੇ ਅੰਡਾ ਨਹੀਂ ਤਾ ਖਾਇਆ, ਸ਼ਰਾਬ ਨਹੀਂ ਤੀ ਪੀਤੀ, ਹੁਣ ਉਹ ਅੰਡੇ ਖਾਂਦਾ, ਹੋ ਸਕਦਾ ਸ਼ਰਾਬ ਵੀ ਪੀਂਦਾ ਹੋਵੇ ਗੰਦੇ ਰਿਸ਼ਤਿਆਂ 'ਚ ਵੜ ਕੇ, ਠੀਕ ਹੈ। ਮਾਰਦੇ ਗੱਲਾਂ। ਮੇਰੀ ਮਾਂ ਦਾ ਤਾਂ ਇੱਕ ਪੁੱਤ ਤਾ, ਤੁਹਾਨੂੰ ਦੋ ਦਿੱਤੇ ਆ, ਦੋ ਦੋ ਦਿੱਤੇ ਆ ਰੱਬ ਨੇ। ਦੋਵਾਂ ਦੀ ਖਾਇਓ ਪੱਕੀ ਹੋਈ ਬਹੂਆਂ ਦੀ, ਠੀਕ ਹੈ ਨਾ, ਦੋਵਾਂ ਦੀ ਖਾਇਓ। ਨਾ ਤਾਂ ਨਣਦਾਂ ਦੇ ਘਰ ਵਸਣ ਦੇਣੇ, ਨਾ ਭਾਈਆਂ ਦੇ ਘਰ ਵਸਣ ਦੇਣੇ। ਸਹੁੰ ਖਾਧੀ ਹੋਈ ਹੈ।
ਮੈਂ ਆਪਣੇ ਭਾਈ ਦਾ ਘਰ ਨਹੀਂ ਉਜਾੜਿਆ, ਅਸੀਂ ਆਪਣੇ ਭਾਈਆਂ ਦਾ ਘਰ ਨਹੀਂ ਉਜਾੜਿਆ ਕਦੇ। ਆਪਣੀ ਭਰਜਾਈ ਦਾ, ਜੇ ਅਸੀਂ ਤਾਂ ਆਪਣੀ ਭਰਜਾਈ ਦਾ ਸਾਥ ਦਿੱਤਾ, ਆਪਣੀ ਮਾਂ ਨਾਲ ਲੜੀਆਂ ਹਮੇਸ਼ਾ। ਅਹਿਸਾਨ ਫਰਾਮੋਸ਼ ਇਨਸਾਨ। ਅੱਗ ਲੱਗੇ ਕਮੈਂਟ ਕਰਿਆ ਫੇਕ ਆਈਡੀ, ਰੀਅਲ ਆਈਡੀ ਤੋਂ ਕਰ ਕਮੈਂਟ ਜੇ ਤੇਰੇ 'ਚ ਦਮ ਹੈਗਾ। ਸਾਡੇ ਤੁਸੀਂ ਝੂਠ ਮੰਨੋਗੇ, ਸਾਡੇ ਤਾਏ ਚਾਚੀ ਦੀ ਕੁੜੀਆਂ 'ਚ ਸਾਡੀ ਚਾਚੀ ਨਾਲ ਸਾਡਾ ਇੰਨਾ ਪਿਆਰ ਤਾਂ ਫਿੱਕ ਪਵਾ ਕੇ ਰੱਖਤੀ, ਸਾਡੇ ਪਿਆਰ 'ਚ ਫਿੱਕ ਪਵਾਤੀ। ਪਹਿਲਾਂ ਤਾਂ ਇੱਕ ਅੰਨੀ ਤੀ, ਹੁਣ ਦੋ ਅੰਨੀਆਂ ਹੋਈ ਵੀਆਂ ਇਕੱਠੀ, ਅੰਨੇ ਨੂੰ ਅੰਨਾ ਟੱਕਰਿਆ ਹੋਇਆ, ਫਿ ਫਿੱਕ ਪਾਤੀ ਸਾਡੇ ਰਿਸ਼ਤੇ 'ਚ ਫਿੱਕ। ਸਾਡੀ ਚਾਚੀ ਸਾਡੀ ਸ ਜਾਨ ਜਿਉਂਦੀ ਤੀ, ਅਸੀਂ ਆਪਣੀ ਚਾਚੀ ਦੀ ਜਿਉਂਦੀਆਂ ਤੀ, ਅੱਜ ਵੀ ਜਿਉਂਦੇ ਹਾਂ। ਬਸ ਗੁੱਸਾ ਨਹੀਂ ਹੈਗਾ, ਮਾਖ ਤਾਂ ਆਉਂਦਾ ਥੋੜ੍ਹਾ ਜਿਹਾ, ਬਸ ਲੋਕਾਂ ਦੀ ਸੁਣੀ ਹੈ ਉਹਨਾਂ ਨੇ, ਉਹਨਾਂ ਨੇ ਲੋਕਾਂ ਦੀ, ਉਹ ਬੰਦੇ ਦੀ ਸੁਣੀ ਹੈ ਜਿਨ੍ਹਾਂ ਨੇ ਸ਼ੁਰੂ ਤੋਂ ਹੀ ਇਹ ਕੋਸ਼ਿਸ਼ ਕੀਤੀ ਹੋਈ ਤੀ ਵੀ ਕਿਸੇ ਤਰ੍ਹਾਂ ਸਾਨੂੰ ਉਹਨਾਂ ਤੋਂ ਹਟਾਇਆ ਜਾਵੇ। ਅਸੀਂ ਹਟੀਆਂ ਨਹੀਂ ਤੀ, ਅਸੀਂ ਹਟੀਆਂ ਨਹੀਂ ਤੀ, ਠੀਕ ਹੈ। ਵੱਟੇ ਆ ਇਹ। ਚਲੋ ਜੀ, ਮੈਂ ਆਉਂਦੀ, ਮੈਨੂੰ ਗੁੱਸਾ ਆਇਆ ਵੱਜ ਵੀ ਕੱਲ੍ਹ ਦਾ। ਅੱਜ ਮੈंने ਕਮੈਂਟ ਪੜ੍ਹੇ ਆ, ਦੇਖਿਆ ਸਵੇਰੇ, ਕਹਿੰਦੇ ਬਿਮਾਰ ਤੀ। ਮੈਂ ਤਾਂ ਹੱਥ ਜੋੜ ਕੇ ਅਰਦਾ ਬੇਨਤੀ ਕਰਦੀ ਹਾਂ ਤੁਹਾਨੂੰ, ਨਣਦਾਂ ਦੇ ਅਰ ਭਾਈਆਂ ਦੇ ਘਰ ਬਸ ਲੈਣ ਦਿਓ, ਉਜਾੜੋ ਨਾ, ਬਸ ਲੈਣ ਦਿਓ। ਆਪਣੇ ਕਮ ਆਦਮੀ ਦੀ ਕਮਾਈ ਖਾਣੀ ਸਿੱਖੋ, ਨਾ ਭਾਈਆਂ ਦੀ ਸਿੱਖੋ ਖਾਣੀ ਅਤੇ ਨਾ ਨਣਦਾਂ ਦੇ ਪ੍ਰਾਹੁਣਿਆਂ ਦੀ ਸਿੱਖੋ ਖਾਣੀ ਕਮਾਈ, ਠੀਕ ਹੈ। ਆਪਣੇ ਆਦਮੀਆਂ ਦੀ ਕਮਾਈ ਸਿੱਖੋ, ਆਪਣੇ ਆਦਮੀ ਦੀ ਕਮਾਈਆਂ 'ਤੇ ਰੱਖੋ ਧਿਆਨ, ਠੀਕ ਹੈ। ਇਹ ਹੱਥ ਜੋੜ ਕੇ ਬੇਨਤੀ ਕਰਦੀ ਤੁਹਾਨੂੰ। ਹੁਣ ਮੈਂ ਇੱਕਣੇ ਵੀਡੀਓ ਬਣਾਉਣੀ ਹੈ, ਜਾਂ ਤਾਂ ਹੋ ਜਾਓ ਸੈੱਟ, ਮੇਰੇ ਘਰ ਦਾ ਪਿੱਛਾ ਛੱਡ ਦਿਓ, ਮੇਰੇ ਘਰ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਕਿਸੇ ਚੀਜ਼ ਦੀ ਵੀ। ਮੈਂ ਤੈਨੂੰ ਕਦੇ ਫੋਨ ਕਰਕੇ ਨਹੀਂ ਕਿਹਾ ਮੈਂ ਦੁਖੀ ਹਾਂ, ਨਾ ਮੈਂ ਕਹਿਣਾ, ਨਾ ਤੂੰ ਮੇ ਮੇਰੀ ਲਾਈਫ 'ਚ ਇੰਟਰਫੇਅਰ ਕਰ। ਜਿਹਨੂੰ ਮੈਂ ਕਹਿ ਰਹੀ ਹਾਂ ਉਹਨੂੰ ਸਮਝ ਲੱਗ ਗਈ ਹੋਊਗੀ, ਠੀਕ ਹੈ। ਭਾਈਆਂ ਨਾਲ ਭੈਣਾਂ ਨਾਲ ਤੋੜਦੀਆਂ ਆਪ, ਗੱਲ ਵੀ ਨਹੀਂ ਕਰਨ ਦਿੰਦੀਆਂ। ਉਹ ਭਾਈ ਜਿਹੜਾ ਸਾਈਕਲਾਂ 'ਤੇ ਬਿਠਾ ਬਿਠਾ ਕੇ ਆਪਣੀ ਭੈਣ ਨੂੰ ਮੇਲੇ ਦਿਖਾਉਂਦਾ ਰਿਹਾ, ਅੱਜ ਉਹ ਫੋਨ ਵੀ ਨਹੀਂ ਚੱਕਦਾ ਭੈਣ ਦਾ ਆਪਣੀ, ਦੁੱਖ ਨਹੀਂ ਸੁਣਦਾ ਗਿਆ ਏ। ਆਪਣੇ ਤਾਂ ਆਦਮੀ ਤੁਸੀਂ ਝੂਠ ਬੋਲਣ ਲਾਏ ਹੋਏ ਐ, ਇੰਨੇ ਝੂਠ ਬੋਲਣ ਵਾਲਾ ਹਾਲਾਤ ਆ ਮੇਰੇ ਭਾਈ ਨੂੰ, ਮਾਰਦੀ ਹੈ ਗੱਲਾਂ। ਹਾਂਜੀ, ਇਹ ਵਲੋਗ ਜਿਹਦੇ ਲਈ ਮੈਂ ਬਣਾਇਆ ਸ਼ਾਇਦ ਉਹਦੇ ਤੱਕ ਪਹੁੰਚ ਗਿਆ ਹੋਊਗਾ। ਕਮੈਂਟ ਸ਼ਾਇਦ ਆਵੇ, ਫਿਰ ਮੈਂ ਤੁਹਾਨੂੰ ਸ਼ੋਅ ਕਰੂੰਗੀ ਕਮੈਂਟ, ਠੀਕ ਹੈ। ਜ਼ਿੰਦਗੀ ਬਹੁਤ ਇਮਤਿਹਾਨ ਲੈਂਦੀ ਹੈ, ਕੋਈ ਨਾ ਮੇਰੇ ਲੈ ਰਹੀ ਹੈ, ਮੈਂ ਪਾਸ ਵੀ ਹੋ ਕੇ ਦਿਖਾਊਂਗੀ ਤੁਹਾਨੂੰ, ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਹੈਗਾ, ਬਟ ਮੈਂ ਆਪਣੇ ਮੁਕਾਮ 'ਤੇ ਪਹੁੰਚ ਕੇ ਦਿਖਾਊਂਗੀ। ਇਹ ਮੁਕਾਮ 'ਤੇ ਮੈਂ ਤੁਹਾਡੀ ਹੈਲਪ ਨਾਲ ਜਾ ਸਕਦੀ ਹਾਂ ਜੀ। ਜਿਹੜੇ ਮੇਰੇ ਵਲੋਗ ਵੇਖ ਰਹੇ, ਮੇਰੇ ਲਾਈਵ ਵੇਖਦੇ ਹੋ, ਤੁਹਾਡੀ ਹੈਲਪ ਨਾਲ ਹੋਣਾ ਇਹ। ਮੇਰਾ ਵਾਚ ਟਾਈਮ ਕੰਪਲੀਟ ਹੋ ਜਾਵੇ, ਚੈਨਲ ਮੋਨਟਾਈਜ਼ ਹੋ ਜਾਵੇ, ਫਿਰ ਇੱਕ ਬਣਾਈਏ ਘਰ। ਮੈਂ ਜ਼ਿਆਦਾ ਵੱਡਾ ਘਰ ਨਹੀਂ ਬਣਾਉਣਾ, ਛੋਟਾ ਜਿਹਾ ਬਣਾਉਣਾ ਜਿਹ 'ਚ ਮੈਂ ਬਿਨਾਂ ਟੈਨਸ਼ਨ ਫਰੀ ਤੋਂ ਰਹਿ ਸਕਾਂ।
ਠੀਕ ਹੈ ਜੀ। ਜੇ ਕੋਈ ਸੁਣ ਰਿਹਾ ਹੈ, ਮੈਂ ਪਹਿਲਾਂ ਵੀ ਕਿਹਾ ਵੀ ਜੇ ਕੋਈ ਨਾਟਕਾਂ 'ਚ ਕੰਮ ਕਰਨਾ ਚਾਹੁੰਦਾ, ਆਰਟ ਕਾਰਡਸ ਮੈਨੂੰ, ਮੈਂ ਕੰਮ ਕਰਨਾ ਚਾਹੁੰਦੀ ਉਹਨਾਂ ਨਾਲ, ਮੈਨੂੰ ਕਮੈਂਟ ਕਰੇ, ਠੀਕ ਹੈ। ਆ ਮੇਰੀ ਇੰਸਟਾਗ੍ਰਾਮ I D ਹੈ, ਇਹਦੇ 'ਤੇ ਮੈਸੇਜ ਕਰੋ, ਫੋਲੋ ਕਰੋ, ਠੀਕ ਹੈ। ਜਿਹਨੇ ਕੰਮ ਕਰਨਾ, ਜਿਹੜੇ ਮੇਰੇ ਨੇੜੇ ਤੇੜੇ ਦੇ ਆ, ਫਤਿਹਗੜ੍ਹ ਸਾਹਿਬ ਏਰੀਏ ਦੇ ਆ ਜਿਹੜੇ ਵੀ, ਠੀਕ ਹੈ ਜੀ। ਬਹੁਤਾ ਦੂਰ ਤੱਕ ਦੇਖੋ ਹਾਲੇ ਮੇਰੀ ਪਹੁੰਚ ਹੈ ਨਹੀਂ, ਮੈਂ ਕਰ ਨਹੀਂ ਸਕਦੀ ਕਿਉਂਕਿ ਮੇਰਾ ਬੱਚਾ ਛੋਟਾ ਹੈ, ਉਹਨੂੰ ਦੇਖਣ ਵਾਲਾ ਕੋਈ ਹੈ ਨਹੀਂ, ਉਹਦਾ ਵੀ ਖਿਆਲ ਰੱਖਣਾ ਪੈਂਦਾ ਮੈਨੂੰ। ਦੋ ਤਿੰਨ ਦਿਨ ਤੋਂ ਘਰ ਆਈ ਹਾਂ, ਸਕੂਲ ਨਹੀਂ ਗਈ, ਉਹ ਬਿਮਾਰ ਚੱਲ ਰਹੀ, ਇਸ ਕਰਕੇ ਮੈਂ ਉਹਨੂੰ ਸਕੂਲ ਨਹੀਂ ਭੇਜਿਆ। ਰਾਤ ਠੀਕ ਰਹੀ ਆ, ਹੁਣ ਸੋਮਵਾਰ ਨੂੰ ਭੇਜੂੰਗੀ, ਦੋ ਦਿਨ ਮੈਂ ਰੱਖਾ ਹੋਰ ਘਰਾਂ, ਠੀਕ ਰਹੂਗੀ ਤਾਂ ਭੇਜ ਦੂੰਗੀ ਉਹਨੂੰ। ਅਤੇ ਚਾਹ ਧਰੀ ਹੋਈ ਆ, ਚਾਹ ਪੀ ਲਓ। ਕੀ ਧਰਿਆ ਹੋਇਆ, ਇਹਦੀ ਵੀਡੀਓ ਮੈਂ ਕੱਲ੍ਹ ਪਾਉਂਗੀ ਵੀ ਕਿੰਨਾ ਕੀ ਨਿਕਲਿਆ ਅੱਜ ਨਹੀਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ। Thank you so ਮੱਚ ਅੱਜ ਦਾ ਵਲੋਗ ਵੇਖਣ ਵਾਸਤੇ। ਇੰਨਾ ਕੁ ਸੀਗਾ, ਆਹੀ ਗੱਲ ਸੀਗੀ ਅੱਜ। ਪੈਰਾਂ ਥੱਲੋਂ ਜ਼ਮੀਨ ਨਿਕਲੀ ਸ਼ਰੀਕਾਂ ਦੇ। ਚਲੋ ਜੀ, ਮਿਲਦੀ ਹਾਂ ਦੁਬਾਰੇ, ਠੀਕ ਹੈ। Thank you so ਮੱਚ। ਮੇਰਾ ਵਲੋਗ ਤੁਸੀਂ ਪਿਛਲਾ ਵੇਖਿਆ। ਜਿਹੜੇ ਨਿਊ ਦੇਖ ਰਹੇ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ, ਠੀਕ ਹੈ। ਦੇਖੋ, ਇਹ ਤਾਂ ਰੋਸਟ ਵਾਲੀ ਵੀਡੀਓ, ਕੋਈ ਗੱਲ ਨਹੀਂ, ਫਨੀ ਵੀਡੀਓ ਵੀ ਆਉਣਗੀਆਂ ਅਤੇ ਫੈਮਿਲੀ ਵਲੋਗਸ ਵੀ ਆਉਣਗੇ। ਮੇਰੀ ਲਾਈਫ 'ਚ ਜੋ ਵੀ ਮੇਰੀ ਲਾਈਫ 'ਚ ਹੋਊਗਾ, ਘਟੂਗਾ, ਅੱਗੇ ਅੱਗੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ। ਆਪਣੇ ਸੁੱਖ ਵੀ, ਆਪਣਾ ਦੁੱਖ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਸੀਂ ਮੇਰੀ ਫੈਮਿਲੀ ਹੋ, ਹੁਣ YouTube family ਹੋ ਤੁਸੀਂ ਮੇਰੀ। ਪਰ ਤੁਹਾਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਪਲੀਜ਼ ਮੇਰਾ ਸਾਥ ਦੇਵੋ, ਪਲੀਜ਼ ਮੇਰੇ ਚੈਨਲ ਨੂੰ ਅੱਗੇ ਤੱਕ ਵਧਾਓ, ਠੀਕ ਹੈ। ਮੈਂ ਕੁਛ ਬਣ ਕੇ ਦਿਖਾਵਾਂ ਉਹਨਾਂ ਨੂੰ ਜਿਨ੍ਹਾਂ ਨੂੰ ਜਿਹੜੇ ਮੈਨੂੰ ਕਹਿੰਦੇ ਆ। ਮੈਂ YouTube 'ਤੇ ਨਾ ਨੱਚਦੀ ਟੱਪਦੀ ਨਹੀਂ, ਠੀਕ ਹੈ ਨਾ। ਮੈਂ ਸਿੰਪਲ ਵਲੋਗ ਨੇ ਮੇਰੇ, ਇੱਕ ਵੀ ਵੀਡੀਓ ਇਹੋ ਜਿਹੀ ਦਿਖਾ ਦਿਓ ਜਿਹ 'ਚ ਮੈਂ ਕੁਛ ਗਲਤ ਕੀਤਾ ਹੋਇਆ ਨਾ ਕਰਨਾ। ਆ ਮਹਾਰਾਜ ਦਿਖਦਾ, ਮਹਾਰਾਜ ਹੈਗਾ ਨਾ ਇਹ ਤਾਂ। ਮੈਂ ਇਹ ਤੋਂ ਡਰਦੀ ਹਾਂ, ਮੈਨੂੰ ਇਹਦਾ ਚੌਵੀ ਘੰਟੇ ਡਰ ਹੈ ਵੀ ਇਹ ਸਿਰ 'ਤੇ ਹੈਗਾ ਮੇਰੇ। ਚਲੋ ਜੀ, ਮਿਲਦੀ ਹਾਂ ਬਾਅਦ 'ਚ। Okay, bye bye, thank you so much, bye bye.